ਪਰਦੇ ਨਹੀਂ ਧੋਣੇ, ਕਿਉਂਕਿ ਪਰਦੇ ਤਾਂ ਨਹੀਂ ਧੋਣੇ, ਆਪਾਂ ਮਿਸਤਰੀ ਲਾਉਣੇ ਆ ਫੇਰ।
ਹਾਂ, ਸਹੀ ਗੱਲ ਹੈ ਜੀ। ਮਿਸਤਰੀਆਂ ਦੀ ਗੱਲ ਬਾਅਦ ਚ ਕਰਾਂਗੇ, ਮੈਨੂੰ ਚੱਕਰ ਆਉਣ ਲੱਗ ਜਾਂਦੇ ਨੇ ਮਿਸਤਰੀਆਂ ਦਾ ਨਾਂ ਸੁਣ ਕੇ। ਪਹਿਲਾ ਕਾਰਨ ਤਾਂ ਇਹ ਹੈ ਜੀ, ਕਿਰਨ ਦੇ ਭਰਾ ਦਾ ਵਿਆਹ ਏ।
ਕਿਉਂਕਿ ਇਹ ਨਾ ਇਬਾਦਤ ਨਾ ਡਰੋਰਾਂ ਦੇ ਵਿੱਚ ਨਾ ਬਹੁਤ ਸਮਾਨ ਇੱਧਰ ਉੱਧਰ ਕਰ ਦਿੰਦੀ ਹੈ।
ਲੋ ਜੀ, ਕਿਰਨ ਨੇ ਬਹੁਤਾ ਹੀ ਖਲਾਰਾ ਪਾ ਰੱਖਿਆ ਸੀ ਘਰ ਦੇ ਵਿੱਚ ਤੇ ਮੈਂ ਸਾਫ਼ ਕੀਤਾ।
ਤੁਸੀਂ ਵੀ ਰਹਿੰਦੇ, ਮੈਂ ਇਕੱਲੀ ਘਰ 'ਚ ਨਹੀਂ ਰਹਿੰਦੀ, ਤੁਸੀਂ ਵੀ ਰਹਿੰਦੇ, ਤੁਹਾਡੀ ਕੁੜੀ ਵੀ ਰਹਿੰਦੀ ਇੱਥੇ। ਮਤਲਬ ਮੈਂ ਨਾ ਉਹ ਗੱਲ ਲੁਕੋ ਕੇ ਰੱਖੀ ਤੁਹਾਡੇ ਤੋਂ ਦਾਨੀ ਆ।
ਕਿਹੜੀ?
ਅੰਦਰੋਂ ਅੰਦਰ ਹੀ ਮੈਂ ਸੋਚਦੀ ਸੀ ਕਿ ਮੈਂ ਮਤਲਬ ਮੈਂ ਸ਼ਿੱਪੀ ਨੂੰ ਦੱਸਾਂ ਕਿ ਨਾ ਦੱਸਾਂ। ਮੈਂ ਇੱਕ ਮਨ ਸੋਚਦੀ ਸੀ ਵੀ ਚੱਲ ਦੱਸ ਦਿੰਨੀ ਆ ਵੀ ਮੇਰੀ ਕਿਹੜੀ ਗਲਤੀ ਹੈ, ਪਰ ਮੈਂ ਕਿਹਾ ਫਿਰ ਮੈਂ ਪਤਾ ਨਹੀਂ ਸ਼ਿੱਪੀ ਐਵੇਂ ਮੈਨੂੰ ਡਾਂਟਣ ਨਾ ਲੱਗ ਜਾਣ, ਹਨਾ। ਮੈਂ ਤੁਹਾਨੂੰ ਨਹੀਂ ਦੱਸਿਆ, ਮੈਨੂੰ ਇਹ ਘੱਟੋ ਘੱਟ ਦੋ ਹਫ਼ਤੇ ਹੋ ਗਏ ਇਹ ਗੱਲ ਨੂੰ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਨੂੰ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਵੋਗੇ ਤੇ ਅਸੀਂ ਵੀ ਬਹੁਤ ਜ਼ਿਆਦਾ ਵਧੀਆ ਹਾਂ। ਤੇ ਕਈ ਜਣੇ ਮੇਰੇ ਵੀਰ, ਮੇਰੀ ਭੈਣਾਂ, ਬਜ਼ੁਰਗ, ਆਂਟੀਆਂ, ਅੰਕਲ ਬੜੇ ਮੈਸੇਜ ਕਰਦੇ ਨੇ ਇੰਸਟਾ ਤੇ ਵੀ ਤੇ ਕਮੈਂਟਸ ਵੀ ਕਰਦੇ ਨੇ ਵੀ ਤੁਸੀਂ ਵਲੌਗ ਨਹੀਂ ਪਾਉਂਦੇ, ਸਭ ਠੀਕ ਹੈ। ਇੱਥੋਂ ਤੱਕ ਕਿ ਸਾਡੇ ਰਿਸ਼ਤੇਦਾਰ ਜਿਹੜੇ ਸੱਜਣ ਮਿੱਤਰ ਨੇ, ਉਹ ਵੀ ਮੈਸੇਜ ਫੋਨ ਕਰ ਦੇਣਗੇ ਵੀ ਕੀ ਗੱਲ, ਸਭ ਠੀਕ ਹੈ ਜੀ, ਤੁਸੀਂ ਵਲੌਗ ਨਹੀਂ ਬਣਾ ਰਹੇ। ਤੇ ਮੈਂ ਦੱਸਣਾ ਚਾਹੁੰਦਾ ਜੇ ਸਭ ਕੁਝ ਠੀਕ ਹੈ, ਉਸ ਪਰਮਾਤਮਾ ਦੀ ਬਹੁਤ ਮਿਹਰ ਹੈ, ਸਭ ਕੁਝ ਠੀਕ ਹੈ। ਬਸ ਕੰਮਾਂ ਕਾਰਾਂ ਵਿੱਚ ਥੋੜ੍ਹੇ ਜਿਹੇ ਜ਼ਿਆਦਾ ਬਿਜ਼ੀ ਹੋਏ ਪਏ ਸੀ, ਕਿਉਂਕਿ ਤੁਹਾਨੂੰ ਪਤਾ ਵੀ ਮੈਂ ਮੇਰਾ ਕੰਮ ਟੂਰਿਜ਼ਮ ਦਾ ਵੀ ਹੈਗਾ, ਮੈਂ ਵੀਜ਼ਾ ਵੀਜ਼ਾ ਵਗੈਰਾ ਅਪਲਾਈ ਕਰਦਾ, ਤਾਂ ਉੱਧਰ ਥੋੜ੍ਹਾ ਜ਼ਿਆਦਾ ਧਿਆਨ ਸੀ, ਕਿਉਂਕਿ ਘਰੇ ਰਹਿੰਦਾ ਸੀ ਸਾਰਾ ਦਿਨ ਸਟੂਡੀਓ ਦੇ ਵਿੱਚ। ਹੁਣ ਥੋੜ੍ਹਾ ਜਿਹਾ ਜਿੰਨੇ ਪੈਂਡਿੰਗ ਕੰਮ ਸੀ ਸਾਰੇ ਨਿਬੇੜੇ ਨੇ, ਥੋੜ੍ਹੇ ਬਹੁਤ ਰਹਿ ਗਏ ਨੇ, ਹੁਣ ਥੋੜ੍ਹਾ ਜਿਹਾ ਫ੍ਰੀ ਹੋਇਆ ਮੈਂ। ਤੇ ਹੁਣ ਨਿਊਜ਼ਾਂ ਹੁਣ ਰੈਗੂਲਰ ਰੈਗੂਲਰ ਵਲੋਗ ਬਣਾਵਾਂਗੇ, ਕਿਉਂਕਿ ਜਿਹੜੇ ਕੰਮ ਸੀ ਉਹ ਨਿਬੜ ਗਏ ਨੇ ਤੇ ਹੁਣ ਬਹੁਤ ਵਧੀਆ ਦਿਨ ਆ ਰਹੇ ਨੇ, ਕਿਉਂਕਿ ਅਗਲਾ ਅਕਤੂਬਰ ਦਾ ਮਹੀਨਾ ਸ਼ੁਰੂ ਹੋਣ ਵਾਲਾ ਹੈ। ਤੇ ਅਕਤੂਬਰ ਦਾ ਮਹੀਨਾ ਵੈਸੇ ਇੱਕ ਫੈਸਟੀਵਲ ਸੀਜ਼ਨ ਦਾ ਵੀ ਇੱਕ ਜਿਹੜੀ ਵਾਈਬ ਹੁੰਦੀ ਹੈ ਬਾਹਰ ਦੀ ਬੜੀ ਅੱਛੀ ਹੁੰਦੀ, ਕਿਉਂਕਿ ਮੌਸਮ ਵੀ ਠੰਡਾ ਠੰਡਾ ਜਿਹਾ ਹੋ ਜਾਂਦਾ ਤੇ ਉੱਤੋਂ ਫੈਸਟੀਵਲ ਆ ਜਾਂਦੇ ਨੇ ਤੇ ਵੈਸੇ ਹੀ ਰੌਣਕ ਮੇਲਾ ਜਿਹਾ ਜ਼ਿਆਦਾ ਦਿਖਦਾ ਹੁੰਦਾ ਹੈ ਨਾ। ਉਸ ਤੋਂ ਬਾਅਦ ਕਿਰਨ ਦੇ ਭਰਾ ਦਾ ਵਿਆਹ, ਕਿਰਨ ਨੇ ਸਭ ਉਹ ਡਿੱਗੀ,
ਇਹ ਗੱਲ ਆਪੇ ਡਿੱਗੀ, ਆਪੇ ਡਿੱਗੀ ਹੈ ਨਾ।
ਆਪੇ ਡਿੱਗੀ, ਆਪੇ ਡਿੱਗੀ ਹੈ।
ਚੱਲ ਖੜੇ ਹੋ ਜਾਓ, ਖੜੇ ਹੋ ਜਾਓ, ਖੜੇ ਹੋ ਜਾਓ। ਆ ਆ ਜਾਓ, ਆ ਜਾਓ, ਆ ਜਾਓ, ਮੇਰਾ ਸ਼ੋ ਮੇਰਾ ਬੇ ਮੇਰਾ ਬੇ ਮੇਰਾ ਬੇ ਮੇਰਾ ਸੋਹਣਾ ਬੇ।
ਕਿਰਨ ਨੇ ਸਫਾਈ ਅਭਿਆਨ ਸ਼ੁਰੂ ਕੀਤਾ ਪੌੜੀ ਲਾ ਕੇ। ਇਹ ਇਬਾਦਤ ਕਹਿੰਦੀ ਮੈਂ ਪੌੜੀ ਦੇ ਉੱਪਰ ਚੜ੍ਹਨਾ ਹੈ।
ਹਾਏ, ਮੈਂ ਤੇ ਕਿੰਨੇ ਦਿਨਾਂ ਦੀ ਪੌੜੀ ਇਸੇ ਕਰਕੇ ਨਹੀਂ ਕੱਢ ਰਹੀ, ਮੈਨੂੰ ਪਤਾ ਸੀ ਮੈਨੂੰ ਸਫਾਈ ਨਹੀਂ ਕਰਨ ਦੇਣੀ, ਇਹ ਮਗਰ ਮਗਰ ਉੱਤੇ ਚੜ੍ਹਦੀ ਆ।
ਇਹ ਹੁਣ ਪੌੜੀ ਤੇ ਚੜ੍ਹਦੀ ਆ, ਉੱਤੇ ਜਿਹੜਾ ਉਹ ਨਹੀਂ ਹੁੰਦਾ ਕੀ ਸਲਾਈਡਰ ਹੈ ਨਾ, ਪਾਰਕ 'ਚ ਜਾਂਦੀ ਹੈ ਤਾਂ ਪੌੜੀ ਚੜ੍ਹ ਕੇ ਸਲਾਈਡ ਕਰਦੀ ਹੈ ਤੇ ਇੱਧਰ ਚੜ੍ਹ ਜਾਂਦੀ, ਸਲਾਈਡ ਹੁੰਦਾ ਨਹੀਂ ਇਸ ਤੋਂ।
ਪੰਘੂੜੇ ਵਾਲਾ। ਹਾਂ, ਸਲਾਈਡ ਨੂੰ ਪਤਾ ਵੀ ਅਗਲੇ ਪਾਸੇ ਹੈ ਤੇ ਹੈ ਨਹੀਂ ਕੱਖ।
ਹਾਂ, ਹੈ ਤਾਂ ਹੈ ਨਹੀਂ ਕੱਖ, ਸਹੀ ਗੱਲ ਹੈ।
ਹਾਂ, ਮੈਨੂੰ ਮੈਨੂੰ ਚੜ੍ਹ ਲੈਣ ਦੋ, ਮੰਮਾ ਨੂੰ ਚੜ੍ਹ ਲੈਣ ਦੋ।
ਚੜ੍ਹਨ ਦੋ, ਚੜ੍ਹਨ ਦੋ ਥੋੜੀ ਜੀ।
ਚੱਲ ਚੱਲ ਚੜ੍ਹ ਲੈ, ਤੂੰ ਵੀ ਚੜ੍ਹ ਪਹਿਲਾਂ, ਚੱਲ।
ਚੱਲ ਚੱਲ ਚਲੋ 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 ਚੱਲ। One
ਜਿਹੜੀ ਆ ਆ ਸਪੇਸ ਹੈ ਨਾ, ਇੱਥੇ ਪੱਟ ਅੜ ਜਾਂਦਾ ਇਹਦੇ ਵਿੱਚ ਇਹਦਾ।
two three
three
four
four
five.
Five, ਹੁਣ ਅਗਲੇ ਪਾਸੇ ਕਿੱਦਾਂ ਜਾਊਂਗੀ? ਛੇ।
Ibadat ਇੱਧਰ ਦੇਖੋ, ਹੁਣ ਤੇ ਉਤਰ ਗਈ। ਜੰਪ ਕਰਨਾ ਨਾ, ਜੰਪ ਨਹੀਂ ਪਕੜ ਕੇ ਕਰਾਓ ਤੁਸੀਂ ਇਹਨੇ ਆਪੇ ਐਵੇਂ ਨਾ।
ਹੁਣ ਇੱਥੇ ਇੱਥੇ ਜੰਪ ਕਰ ਦੋ, ਜੰਪ ਕਰ ਦੋ। ਏ
ਵਾਹ ਵਾਹ ਵਾਹ, ਚਲੋ ਚਲੋ, ਤੁਸੀਂ ਚੜ੍ਹ ਜਾਓ ਜੇ ਚੜ੍ਹਨਾ, ਸਾਫ਼ ਕਰਨਾ ਕੁਝ।
ਮੈਂ ਕਰਨਾ ਸਾਫ਼।
ਲਓ ਜੀ, ਕਿਰਨ ਸਫਾਈ ਅਭਿਆਨ ਕਰਦੇ ਹੋਏ ਸ਼ੁਰੂ। ਤੇ ਮੇਰੀ ਵੀ ਕੋਈ ਡਿਊਟੀ ਲਾਈ, ਪਰ ਮੈਂ ਹਾਲੇ ਵਿਹਲਾ ਬੈਠਾ ਹੋਇਆ, ਮੈਂ ਕੁਝ ਕਰ ਨਹੀਂ ਰਿਹਾ।
ਸਹੀ ਗੱਲ ਆ।
ਤੇ ਕਿਰਨ ਆਪਣੇ ਪਰਦਿਆਂ ਦੇ ਉੱਪਰੋਂ, ਕਿਰਨ ਉਹ ਉਧਰੋਂ ਉੱਪਰੋਂ ਉੱਪਰੋਂ ਰੋਡ ਸਾਰੀ ਸਾਫ਼ ਕਰ ਰਹੇ ਨੇ।
ਰੋਡ ਪਰਦੇ ਨਹੀਂ ਧਵਾਉਣੇ, ਕਿਉਂਕਿ ਪਰਦੇ ਤਾਂ ਨਹੀਂ ਧੋਣੇ, ਆਪਾਂ ਮਿਸਤਰੀ ਲਾਉਣੇ ਆ ਫੇਰ
ਸਹੀ ਗੱਲ ਹੈ।
ਤੇ ਉਹ ਤੁਹਾਡੀ ਮਿੱਟੀ ਘੱਟਾ ਫੇਰ ਉੱਡਣਾ ਵਾ। ਜਲਦੀ ਤੁਹਾਨੂੰ ਦੱਸਾਂਗੇ ਅਸੀਂ ਮਿਸਤਰੀ ਕਿਉਂ ਲਾਉਣੇ ਆ।
ਉਹਦੇ ਕੀ ਹੋਇਆ? ਕੀ ਹੋਇਆ? ਕੀ ਹੋਇਆ ਪੁੱਤ?
ਹਾਏ ਓ ਰੱਬਾ।
ਕੀ ਹੋਇਆ? ਕੀ ਹੋਇਆ? ਦੱਸੋ ਕੀ ਹੋਇਆ? ਜੀ ਮਿਸਤਰੀਆਂ ਦੀ ਗੱਲ ਬਾਅਦ ਚ ਕਰਾਂਗੇ, ਮੈਨੂੰ ਚੱਕਰ ਆਉਣ ਲੱਗ ਜਾਂਦੇ ਨੇ ਮਿਸਤਰੀਆਂ ਦਾ ਨਾਂ ਸੁਣ ਕੇ, ਕਿਉਂਕਿ ਮਿਸਤਰੀ ਘਰ ਦੇ ਵਿੱਚ ਵਾੜ ਲਓ ਤਾਂ ਉਹਨਾਂ ਨੂੰ ਕਹਿੰਦੇ ਨੇ ਕੱਢਣਾ ਔਖਾ ਹੈ। ਵੈਸੇ ਐਕਚੁਅਲੀ ਮਿਸਤਰੀਆਂ ਨੂੰ ਕੱਢਣਾ ਔਖਾ ਨਹੀਂ ਹੁੰਦਾ। ਆਪਾਂ ਜਦੋਂ ਘਰੇ ਵਾੜਦੇ ਨੇ ਨਾ ਮਿਸਤਰੀ ਇੱਕ ਕੰਮ ਲਈ, ਆਪਾਂ ਛੱਤੀ ਸੌ ਕੰਮ ਹੋਰ ਨਾਲ ਸ਼ੁਰੂ ਕਰ ਦੇਣਾ ਵੀ ਇਹ ਵੀ ਕਰ ਲਈ, ਇਹ ਵੀ ਕਰ ਲਈ, ਇਹ ਵੀ ਕਰ ਕਰ ਲਈ, ਜਿਹਦੇ ਕਰਕੇ ਸਾਡੇ ਮਿਸਤਰੀਆਂ ਦਾ ਕੰਮ ਜ਼ਿਆਦਾ ਵੱਧ ਜਾਂਦਾ ਹੁੰਦਾ। ਪਰ ਇਸ ਵਾਰ ਜਿਹੜੇ ਮੈਂ ਮਿਸਤਰੀ ਲਾਣੇ ਨੇ, ਵਾਕਈ ਕੰਮ ਜ਼ਿਆਦਾ ਏ। ਇਬਾਦਤ, ਤੁਸੀਂ ਇਕੱਲੇ ਹੋ ਪੁੱਤ? ਤਿੰਨ ਨਹੀਂ ਹੋਏ ਹਾਲੇ, ਪੰਜ ਹੋਏ ਨੇ।
ਚਲੋ ਮਾਰੋ ਛਾਲ ਹੁਣ, ਜੰਪ ਕਰ ਦੋ, ਚਲਾ ਜੰਪ।
ਜੰਪ ਕਰੋ। ਇਹ ਮਿਸਤਰੀਆਂ ਦਾ ਕੰਮ ਬਹੁਤ ਜ਼ਿਆਦਾ ਹੈ ਇਸ ਵਾਰ, ਮਤਲਬ ਜ਼ਿਆਦਾ ਹੀ, ਆਲਮੋਸਟ ਪੂਰਾ ਘਰ ਹੀ ਰੈਨੋਵੇਟ ਕਰਨਾ ਹੈ। ਉਹ ਤੁਹਾਨੂੰ ਫਿਰ ਦੱਸਾਂਗੇ ਵੀ ਕੀ ਕੀ ਕਰਾਉਣਾ ਹੈ, ਹਨਾ।
ਹਾਂ, ਸਰਦੀ ਵਿੱਚ ਕਰਾਂਗੇ।
ਸਰਦੀਆਂ ਵਿੱਚ ਕਰਾਂਗੇ, ਮਤਲਬ ਅਗਲੇ ਸਾਲ ਦੀ ਸਟਾਰਟਿੰਗ ਦੇ ਵਿੱਚ, ਜਨਵਰੀ ਤੋਂ ਬਾਅਦ। ਤੇ ਹੁਣ ਜਨਵਰੀ ਤੋਂ ਬਾਅਦ ਅਕਤੂਬਰ, ਨਵੰਬਰ, ਦਸੰਬਰ ਸਾਡੇ ਇਹ ਇੰਨੇ ਜ਼ਿਆਦਾ ਵਿਅਸਤ ਹੋਣ ਵਾਲੇ ਮਹੀਨੇ ਨੇ, ਤੇ ਤੁਹਾਨੂੰ ਬਹੁਤ ਆਨੰਦ ਤੇ ਬਹੁਤ ਵਧੀਆ ਲੱਗੇਗਾ ਇਹ VLOGS ਦੇਖ ਕੇ। ਪਹਿਲਾ ਕਾਰਨ ਤਾਂ ਇਹ ਹੈ ਜੀ, ਕਿਰਨ ਦੇ ਭਰਾ ਦਾ ਵਿਆਹ ਏ। ਦੂਜਾ ਵਿਆਹ ਨਹੀਂਗਾ, ਪਿਛਲੇ ਸਾਲ ਵੀ ਹੋਇਆ ਕਿਰਨ ਦੇ ਭਰਾ ਦਾ ਵਿਆਹ, ਪਰ ਇਹ ਕਿਰਨ ਦਾ ਦੂਸਰਾ ਭਰਾ, ਭੂਆ ਜੀ ਦਾ ਬੇਟਾ।
ਹਾਂ
ਪੌੜੀ ਦਾ ਉਧਰ ਚੇਂਜ ਹੋ ਗਿਆ ਨਾ ਮੂੰਹ ਹੁਣ, ਇਹ ਤਾਂ ਰੋਰੀ ਮੇਰੇ ਤੋਂ ਚੜਿਆ ਨਹੀਂ ਜਾ ਰਿਹਾ।
ਹਾਂ, ਚਲ।
ਚਲ, ਕਿਰਨ ਦੇ ਦੂਜੇ ਭਰਾ ਦਾ ਵਿਆਹ ਹੈ, ਜਿਵੇਂ ਕਿ ਲੱਕੀ ਦਾ, ਲੱਕੀ ਆਪਣਾ ਸਪੇਨ ਵਾਲਾ ਲੱਕੀ, ਉਹਦਾ ਵਿਆਹ ਆ ਗਿਆ ਜੀ ਬੜੀ ਜਲਦੀ। ਹੁਣ ਨਵੰਬਰ ਦੇ ਵਿੱਚ ਵਿਆਹ ਹੈ, ਡੇਟ ਤੁਹਾਨੂੰ ਪਤਾ ਲੱਗ ਹੀ ਜਾਣੀ ਹੈ। ਉਹਨਾਂ ਨੇ ਆ ਜਾਣਾ ਜੀ ਅਕਤੂਬਰ ਦੇ ਸਟਾਰਟਿੰਗ ਦੇ ਵਿੱਚ। ਮੈਂ ਨਾ ਕਿਰਨ ਨੂੰ ਇਹੀ ਕਹਿ ਤਾ ਵੀ ਜਿਹੜੇ ਜਿਹੜੇ ਤੁਸੀਂ ਸੂਟ ਸਵਾਣੇ ਨੇ ਆਪਣੇ ਹੁਣੇ ਸਵਾ ਲਓ, ਕਿਉਂਕਿ ਮੁੜ ਕੇ ਟੇਲਰਾਂ ਕੋਲੋਂ ਨਹੀਂ ਟਾਈਮ ਹੁੰਦਾ, ਕਿਉਂਕਿ ਸੀਜ਼ਨ ਆ ਜਾਂਦਾ ਹੁੰਦਾ। ਮੈਂ ਵੀ ਆਪਣੇ ਕੱਪੜੇ ਕੁਪੜੇ ਸੀਣ ਨੂੰ ਦੇ ਆਇਆ, ਕਿਰਨ ਵੀ ਆਪਣੀ ਭਾਲ ਕਿਰਨ ਦੀ ਬੜੇ ਜ਼ੋਰਾਂ ਸ਼ੋਰਾਂ ਨਾਲ ਜਾਰੀ ਹੈ। ਮੁੰਡਿਆਂ ਦਾ ਕੰਮ ਬੜਾ ਸੌਖਾ ਹੁੰਦਾ ਜੀ, ਦੁਕਾਨ ਤੇ ਗਏ, ਜੋ ਚੀਜ਼ ਲੈਣੀ ਲਈ ਜਾਂ ਸਟਿਚ ਕਰਾਣੀ ਤਾਂ ਦੇ ਤੀ, ਨਾਲ ਦੀ ਨਾਲ ਖਤਮ। ਲੇਡੀਜ਼ ਦਾ ਇਹ ਹੁੰਦਾ, ਪਹਿਲਾਂ ਤਾਂ ਸੋਚਣਾ ਵੀ ਕਿਹੜਾ ਸੂਟ ਪਾਉਣਾ, ਕਲਰ ਕਿਹੜਾ ਪਾਉਣਾ, ਉਸ 'ਤੇ ਵਰਕ ਕਿੱਦਾਂ ਦਾ ਕਰਾਉਣਾ, ਛੱਤੀ ਸੌ ਥਾਵਾਂ 'ਤੇ ਫਿਰਨਾ, ਛੱਤੀ ਸੌ ਡਿਜ਼ਾਈਨ ਦੇਖਣੇ, ਫਿਰ ਉਹਨੂੰ ਤਿਆਰ ਕਰਵਾਉਣਾ, ਬੜਾ ਲੰਬਾ ਚੌੜਾ ਪ੍ਰੋਸੀਜਰ ਹੈ। ਮੈਂ ਇਸ ਕਰਕੇ ਕਿਰਨ ਨੂੰ ਕਹਿ ਤਾ, ਉਹ ਆਉਂਦੀ ਕਿਰਨ, ਇਸ ਕਰਕੇ ਕਿਰਨ ਨੂੰ ਮੈਂ ਪਹਿਲਾਂ ਹੀ ਕਹਿ ਤਾ, ਕਿਰਨ ਆਪਣੀ ਪਹਿਲਾਂ ਹੀ ਤਿਆਰੀ ਕਰ ਲਓ।
ਹਾਂ,
ਪਰ ਮੈਡਮ ਕਹਿੰਦੀ ਮੇਰੀ ਤਿਆਰੀ ਨਹੀਂ ਛੇਤੀ ਨਹੀਂ ਹੋਣੀ।
ਚੱਲ ਹੋ ਹੀ ਜਾਊਗੀ, ਉਹਨਾਂ ਦੇ ਆਉਣ ਤੱਕ ਤਾਂ ਹੋ ਹੀ ਜਾਊਗੀ।
ਹੋ ਹੀ ਜਾਊਗੀ, ਹਾਂ, ਹਿੰਮਤ ਨਾਲ ਦੇ ਆਉਣ ਤੱਕ ਹੋ ਜਾਊਗੀ।
ਹਾਂ,
ਤੇ ਅਕਤੂਬਰ ਨਵੰਬਰ 'ਚ ਵਿਆਹ ਹੈ ਜੀ।
ਹੁਣ ਤੁਸੀਂ ਇਹਨੂੰ ਲੈ ਕੇ ਨਾ ਬਹੁਤ ਕੰਮ ਕਰੋ, ਤੁਹਾਨੂੰ ਬਹਾਨਾ ਮਿਲ ਗਿਆ ਅੱਜ ਵਲੌਗ ਬਣਾਉਣ।
ਮੈਂ ਕੀ
ਸਫਾਈਆਂ ਕਰੋ, ਡਰੋਰ ਸਾਰੇ ਚੰਗੀ ਤਰ੍ਹਾਂ ਵਿੱਚੋਂ ਸਮਾਨ ਕੱਢ ਕੇ ਜਿਹੜੀ ਚੀਜ਼ ਚਾਹੀਦੀ ਉਹ ਰੱਖੋ, ਜਿਹੜੀ ਚੀਜ਼ ਨਹੀਂ ਚਾਹੀਦੀ ਸੱਟੋ, ਕਿਉਂਕਿ ਇਹ ਨਾ ਇਬਾਦਤ ਨਾ ਡਰੋਰਾਂ ਦੇ ਵਿੱਚ ਨਾ ਬਹੁਤ ਸਮਾਨ ਇੱਧਰ ਉੱਧਰ ਕਰ ਦਿੰਦੀ ਹੈ। ਕੋਈ ਘਰ ਦੇ ਵਿੱਚ ਨਾ ਮਤਲਬ ਜਦੋਂ ਦੀ ਹੁਣ ਇਬਾਦਤ ਥੋੜੀ ਪਹਿਲਾਂ ਛੋਟੀ ਹੁੰਦੀ ਸੀ ਉਹ ਚੀਜ਼ਾਂ ਨਹੀਂ, ਜਦੋਂ ਤੁਰਨ ਲੱਗ ਗਈ ਹੈ ਨਾ ਇਹ, ਤੁਰਨ ਤੋਂ ਬਾਅਦ ਇਹਨੇ ਘਰ ਦੇ ਵਿੱਚ ਸਾਰਾ ਅਸਤ ਵਿਅਸਤ ਕੀਤਾ ਤੇ ਮੈਂ ਵੀ ਇੰਨਾ ਜ਼ਿਆਦਾ ਧਿਆਨ ਨਹੀਂ ਦਿੰਦੀ। ਮੈਂ ਕਿਹਾ ਚੱਲ ਕੋਈ ਨਹੀਂ, ਜੇ ਖੇਡਦੀ ਐ, ਇਹੋ ਜਿਹਾ ਕੰਮ ਕਰਦੀ ਐ, ਇਹੋ ਹੀ ਤਾਂ ਇਹਦਾ ਟਾਈਮ ਵਾ, ਕੋਈ ਗੱਲ ਨਹੀਂ, ਕੋਈ ਕਿਤੇ ਰੱਖ ਦਿੰਦੀ।
ਕੋਈ ਸਮਾਨ ਕਿੱਥੇ ਰੱਖ ਦਿੰਦੀ, ਕੋਈ ਕਿੱਥੇ ਰੱਖ।
ਹੁਣ ਨਿੱਕੀਆਂ ਨਿੱਕੀਆਂ ਚੀਜ਼ਾਂ ਇਦਾਂ ਇਦਾਂ ਇੱਕ ਚੀਜ਼ ਇੱਥੇ ਬੈੱਡ ਦੇ ਥੱਲੇ ਵੜ ਜੂਗੀ, ਮੰਨ ਲਓ ਕੋਈ ਕਲੱਚਰ ਹੈ ਨਾ ਇਹਦੇ ਸਿਰ ਤੇ ਲਾਉਣ ਵਾਲਾ, ਉਹ ਇੱਥੇ ਵੜ ਜੂਗੀ, ਰਬੜ ਬੈਂਡ ਉਹ ਕਿਤੇ ਵੜ ਜੂਗੀ, ਜਿਹੜੀ ਇਹਨੂੰ ਆਪਾਂ ਕਿਚਨ ਵਾਲੇ ਭਾਂਡੇ ਲੈ ਕੇ ਦਿੱਤੇ ਉਹਦਾ ਕਾਂਟਾ ਚਮਚਾ ਕੋਈ ਕਿਤੇ ਕਿਤੇ ਵਾੜ ਦਿੰਦੀ ਆ। ਕੋਈ ਥਾਂ ਨਹੀਂ ਜਿੱਥੇ ਰੱਖਦੀ ਵੀ ਇਹਨੇ ਆਪਣਾ ਕਿਤੇ ਨਾ ਕਿਤੇ ਸਮਾਨ ਵਾੜ ਦੇਣਾ। ਤੈਨੂੰ ਯਾਦ ਹੁੰਦਾ ਇਹਨੂੰ ਇੰਨਾ ਵੀ ਮੈਂ ਕਿਹੜੀ ਚੀਜ਼ ਕਿੱਥੇ ਵਾੜੀ, ਉੱਥੋਂ ਕੱਢ ਕੇ ਆਪੇ ਲੈ ਆਉਂਦੀ ਆ।
ਹੂੰ ਹੂੰ ਹੂੰ
ਹੁਣ ਤੁਹਾਨੂੰ ਮੈਂ ਜਿਹੜਾ ਕੰਮ ਦਿੱਤਾ ਵਾ ਉਹ ਪਲੀਜ਼ ਕਰ ਲਓ। ਤੁਹਾਨੂੰ ਹੁਣ ਅੱਜ ਬਹਾਨਾ ਮਿਲ ਗਿਆ ਵਾ, ਮੈਂ ਵਲੌਗ ਬਣਾਉਂਗਾ।
ਹੂੰ ਨਹੀਂ ਚਲ ਮੈਂ ਕਰ ਲੈਣਾ। ਡਰੋ ਨੇ ਆ ਜੀ, ਇਹ ਸਾਫ਼ ਕਰਨੇ ਨੇ, ਇੱਕ ਉਧਰੋਂ ਇੱਕ ਉਧਰੋਂ ਗੰਦ ਮੰਦ ਪਾਇਆ, ਸਾਰਾ ਸਾਫ਼ ਕਰਨਾ।
ਹਾਂਜੀ।
ਸਫਾਈ ਅਭਿਆਨ ਚੱਲ ਰਿਹਾ ਜੀ ਚੰਗੀ ਤਰ੍ਹਾਂ। ਚਲੋ ਜੀ, ਹੋ ਜਾ ਜੀ ਹੁਣ ਸ਼ੁਰੂ ਤੂੰ ਵੀ।
ਹੂੰ ਚਲੋ ਸ਼ੁਰੂ।
ਲੋ ਜੀ, ਕਿਰਨ ਨੇ ਬਹੁਤਾ ਹੀ ਖਲਾਰਾ ਪਾ ਰੱਖਿਆ ਸੀ ਘਰ ਦੇ ਵਿੱਚ ਤੇ ਮੈਂ ਸਾਫ਼ ਕੀਤਾ। ਝਾਕਦੇ ਕਿੱਥੇ
ਮੈਂ ਨਹੀਂ ਪਾਇਆ, ਤੁਸੀਂ ਵੀ ਰਹਿੰਦੇ, ਮੈਂ ਇਕੱਲੀ ਘਰ 'ਚ ਨਹੀਂ ਰਹਿੰਦੀ, ਤੁਸੀਂ ਵੀ ਰਹਿੰਦੇ, ਤੁਹਾਡੀ ਕੁੜੀ ਵੀ ਰਹਿੰਦੀ ਇੱਥੇ।
ਅਮ, ਅਸੀਂ ਰਹਿੰਦੇ ਆ, ਪਰ ਅਸੀਂ ਇੰਨਾ ਖਲਾਰੇ ਡਰੋਆਂ ਦੇ ਵਿੱਚ ਕੀ
ਹੂੰ ਹਾਂ, ਰੋਜ਼ ਤੇ ਤੁਹਾਡਾ ਹੀ ਖਿਲਾਰਾ ਹੁੰਦਾ ਇੱਥੇ, ਰੋਜ਼ ਸਿਰ ਵਾਹ ਕੇ ਜਾਂਦੇ ਹੋ, ਤੁਹਾਡੇ ਵਾਲ ਹਵਾ 'ਚ ਉੱਡ ਰਹੇ ਹੁੰਦੇ ਨੇ ਇੱਥੇ।
ਤੁਹਾਡੇ ਤਾਂ ਵਾਲ ਹੀ ਨਹੀਂ, ਤੁਸੀਂ ਗੰਜੇ ਹੋ।
ਮੇਰੇ ਵਾਲ ਮੇਰੇ ਵਾਲ ਭਾਰੀ, ਉਹ ਥੱਲੇ ਡਿੱਗਦੇ ਆ। ਤੁਹਾਡੇ ਵਾਲ ਛੋ- ਉਹ ਹਲਕਾ ਵਾ, ਜਦੋਂ ਤੁਸੀਂ ਸਿਰ ਵਾਹੁੰਦੇ ਹੋ ਪੱਖਾ ਚੱਲ ਹੁੰਦਾ, ਹਵਾ ਨਾਲ ਉਹ ਛੱਤਾਂ ਨਾਲ ਉਹ ਅਲਮਾਰੀ ਨਾਲ ਲੱਗੇ, ਅਲਮਾਰੀ ਨਾਲ ਲੱਗੇ ਹੁੰਦੇ ਤੁਹਾਡੇ ਵਾਲ।
ਅੱਛਾ, ਤੇ ਮੇਰੇ ਵਾਲ ਹਲਕਾ, ਤੁਹਾਡਾ ਭਾਰੀ ਹੈ। ਆ ਕਿੰਨਾ ਇਹ ਇਹ ਡਰੋਆਂ ਦੇ ਵਿੱਚ ਮੈਂ ਵਾੜਿਆ ਸਮਾਨ ਫਾਲਤੂ ਦਾ, ਜਿਹੜਾ ਖਰਾਬ ਹੈ ਉਹ ਵੀ ਵਿੱਚ ਪਾਇਆ ਹੋਇਆ ਸਾਰਾ।
ਹਾਂ, ਤੁਸੀਂ ਵੀ ਸੱਟ ਦੇ ਇੱਥੇ, ਮੈਂ ਨਹੀਂ ਪਾਇਆ।
ਹੂੰ ਹੂੰ ਚਲੋ ਚੰਗਾ ਜੀ, ਫਿਰ ਮੈਂ ਜਾ ਰਿਹਾ।
ਕਿੱਥੇ ਆ ਜਿਹੜਾ ਲਫਾਫਾ ਲਿਆ ਕੇ ਦਿੱਤਾ ਚ ਖਲਾਰਾ ਬਹੁਤ ਸਾਰਾ ਮੇਰੇ ਮੇਰੇ ਕੋਲ ਤੁਸੀਂ ਇਹ ਪਾ ਗਏ ਹੋ, ਮੈਂ ਉਤਲਾ ਉਤਲਾ ਜੇ ਸਫਾਈ ਕੀਤੀ ਹੈ, ਜੇ ਮੈਂ ਬੈੱਡ ਬੁੱਡ ਸਾਫ਼ ਕਰਨਾ ਆ ਪਾ ਕੇ ਜਾਓ ਚੰਗੀ ਤਰ੍ਹਾਂ।
ਲਫਾਫਾ ਵੀ ਲਿਆ ਕੇ ਰੱਖਦਾ। ਆ ਦਵਾਈਆਂ ਜਿਹੜੀਆਂ ਪਈਆਂ ਨੇ, ਖਾਣੀਆਂ ਨੇ ਐਵੇਂ ਨਹੀਂ ਖਾਣੀਆਂ,
ਨਹੀਂ, ਇਹਨਾਂ ਦੀ ਡੇਟ ਲਾਉਣੀ ਆ।
ਡੇਟਾਂ ਲਾਈਆਂ ਰੱਖੀਆਂ ਕਾਹਤੋਂ ਨੇ। ਲਓ ਜੀ, ਹੁਣ ਇਹ ਕਮਰੇ ਦੀ ਵਾਰੀ ਆ ਗਈ ਜੀ। ਇਹ ਕਮਰਾ ਦੇ ਦਿੱਤਾ ਗਿਆ ਮੈਨੂੰ ਵੀ ਤੂੰ ਇਹਦੀ ਸਫਾਈਆਂ ਕਰਾ। ਡਰੋਆਂ ਦੀਆਂ ਸਫਾਈਆਂ ਕਰਾਂਗਾ। ਡਰੋਆਂ 'ਚ ਜਿਹੜਾ ਵਾਧੂ ਘਾਟੂ ਸਮਾਨ ਹੈ ਮਤਲਬ ਕੱਢ ਦੇਣਾ ਜਿਹੜਾ, ਜਿਹੜੀ ਆਪਾਂ ਨਾ ਕੀ ਕਰਦੇ ਆ, ਜਿਹੜੀ ਕੋਈ ਚੀਜ਼ ਫਾਲਤੂ ਪਈ ਹੈ ਚੱਕ ਕੇ ਡਰੋ 'ਚ ਸੁੱਟ ਦਿੰਦੇ ਹੁੰਦੇ ਆ। ਹੁਣ ਇਹ ਦ- ਨੇੜੇ ਜਾ ਕੇ ਜਦੋਂ ਸਫਾਈਆਂ ਕਰਦੇ ਉਦੋਂ ਲੱਗਦੀ ਵੀ ਐਵੇਂ ਸੱਟੀ ਸੀ, ਇਹਨੂੰ ਬਾਹਰ ਹੀ ਸੁੱਟ ਦਿੰਦੇ ਠੀਕ ਸੀ। ਹੁਣ ਡਬਲ ਮਿਹਨਤ ਕਰਨੀ ਪੈ ਰਹੀ ਹੈ। ਹੁਣ ਮੈਂ ਅੱਗੇ ਤੋਂ ਡਰੋ ਸੱਟਿਆ ਕਰਨੀ। ਵੈਸੇ ਪਿਛਲੀ ਸਫਾਈਆਂ ਤੇ ਵੀ ਮੈਂ ਐਵੇਂ ਹੀ ਕਿਹਾ ਸੀ, ਪਰ ਇਸ ਵਾਰ ਮੈਂ ਪੱਕਾ ਨਹੀਂ ਸੱਟਿਆ ਕਰਾਂਗਾ, ਫਾਲਤੂ ਚੀਜ਼ ਬਾਹਰ ਸੱਟਿਆ ਕਰਾਂਗਾ। ਹੁਣ ਕਰੀਏ ਡਰੋ ਸਾਫ਼। ਪਹਿਲਾਂ ਡਰੋ ਸਾਫ਼ ਕਰਦੇ ਹੋਏ ਮੈਨੂੰ ਇੱਕ ਆਹ ਬੜੀ ਖੁਫੀਆ ਚੀਜ਼ ਲੱਭੀ ਜਿਹੜੀ ਸਿਰ 'ਚ ਐਵੇਂ ਐਵੇਂ ਕਰਦੇ ਨੇ, ਬੜਾ ਮਜ਼ਾ ਆਉਂਦਾ ਇਹ ਕਰਨ ਨਾਲ। ਆਹ ਹੋਟ ਪੈਡ ਵੀ ਵਿੱਚ ਪਏ ਨੇ ਗਰਮੀਆਂ ਵਾਸਤੇ, ਸਰਦੀਆਂ ਵਾਸਤੇ। ਆਹ ਹਾ ਹਾ ਹਾ, ਇਹ ਵੀ ਕਿੱਥੋਂ ਨਿਕਲ ਆਇਆ? ਆਹ ਮੇਰੀ ਬੈਲ ਪਈ ਓਏ, ਇਹ ਆਫਿਸ ਦੀ ਬੈਲ ਸੀ ਜਿਹੜੀ ਆਫਿਸ 'ਚ ਰੱਖੀ ਹੋਈ ਸੀ, ਇਹ ਵਜਦੀ ਹੈ।
ਇਹ ਹੋਟ ਪੈਡ ਸਰਦੀਆਂ 'ਚ ਕੰਮ ਆਉਂਦਾ, ਪੈਰ ਪੂਰ ਤੇ ਰੱਖਣ ਵਾਸਤੇ, ਜਦੋਂ ਗਰਮ ਐਨ ਇਹ ਹੋ ਹੋ ਜਾਂਦਾ। ਬਾਕੀ ਫਾਲਤੂ ਦਾ ਫੋਨ ਫੋਨ ਕੋਈ ਨਹੀਂ ਹੋਏ। ਤੁਸੀਂ ਵੀ ਕਹੋਗੇ ਕਿੱਥੇ ਕਿੱਥੇ। ਆਹ ਕਿਰਨ ਦਾ ਬਹੁਤ ਪੁਰਾਣਾ ਫੋਨ ਸਾਂਭ ਕੇ ਰੱਖਿਆ ਯਾਦਾਂ, ਉਹ ਬਹੁਤ ਪੁਰਾਣੀ। ਆਹ ਦੇਖੀ ਕਿੰਨੇ ਫੋਨ ਪਏ ਨੇ। ਕਿਹੜਾ ਫੋਨ ਹੈ ਇਹ? ਵੀ ਕੋਈ ਐਪਲ ਦਾ ਪਿਆ। ਬਹੁਤੇ ਫੋਨ ਫੋਨ ਲੈ ਲੈ ਕੇ ਰੱਖੇ ਹੁੰਦੇ ਨੇ, ਪਰ ਜਦੋਂ ਪੁਰਾਣੇ ਹੋ ਜਾਂਦੇ ਨੇ ਸ- ਵਿੱਚ ਇੱਧਰ ਉੱਧਰ ਸੱਟ ਦਈਦੇ ਨੇ। ਚਲੋ ਜੀ, ਹੋ ਗਈ ਸਫਾਈ, ਖਤਮ।
ਸ਼ਿੱਪੀ, ਇਹ ਕੀ ਕਰ ਰਹੇ ਹੋ? ਮੈਂ ਤੁਹਾਨੂੰ ਕੰਮ ਕਰਨ ਵਾਸਤੇ ਡਾਇਆ, ਤੁਸੀਂ ਕੁੜੀ ਨਾਲ ਖੇਡਣ ਲੱਗੇ ਹੋ। ਕੀ ਕਰ ਰਹੇ ਕੁੜੀ ਦੀ ਉਂਗਲਾਂ ਤੇ? ਹਾਏ, ਕੱਸ ਪੈ ਜਾਣੀ ਉਹਦੇ।
ਨਹੀਂ ਪੈਂਦੀ, ਨਹੀਂ ਪੈਂਦੀ ਵਾ।
ਉਹ ਲੈ, ਉਹ ਵੀ ਵੱਡੀ ਖੁਸ਼ ਵਾ।
ਚਲੋ।
ਇਹ ਵੀ ਨਹੀਂ ਅੱਜ ਨਹਾਈਆਂ ਧੋਈਆਂ ਕਰੀਆਂ ਇਹਨੇ ਅੱਜ ਇਬਾਦਤ ਨੇ।
ਇਹ ਉਹ ਗਾਣਾ ਨਹੀਂ ਆਉਂਦੀ, ਲੇਡੀ ਫਿੰਗਰ ਲੇਡੀ ਫਿੰਗਰ ਵੇ?
ਨਹੀਂ, ਇਹ ਇੰਨੇ ਰਬੜ ਬੈਂਡ ਤੇ ਲੱਭਦੀ ਆ ਨਾ, ਲੱਭਦੇ ਨੇ ਕਿੱਥੇ ਰਬੜ ਬੈਂਡ ਕਿੱਥੇ ਨੇ।
ਇਹ ਤੁਸੀਂ ਲਗਾਉਂਦੇ ਹੋ?
ਮੈਂ ਨਹੀਂ ਲੁਕਾਉਂਦੀ ਸ਼ਿੱਪੀ।
ਯੇ ਯੇ ਕਰ ਦੋ, ਯੇ ਖਾਓ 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 ਕਰ ਦੋ।
ਹਾਏ, ਇਹ ਲੇਡੀ ਫਿੰਗਰ, ਕੰਮ ਕਰੋ, ਕੰਮ ਕਰਨ ਵਾਸਤੇ ਡਾਇਆ ਤੁਹਾਨੂੰ ਮੈਂ।
ਇਧਰੋਂ ਤਾਂ ਹੋ ਗਿਆ। ਆ ਯਾਰ, ਫਾਲਤੂ ਦਾ ਸਮਾਨ ਕਿਤੇ ਸੱਟਣਾ ਕਿੱਥੇ ਆ ਉਹ?
ਹੈ ਇਬਾਦਤ, ਲਿਫਾਫੇ 'ਚ ਹੀ ਪਾਉਣਾ ਵਾ, ਲਿਫਾਫਾ ਲਿਆਉਂਦੀ ਮੈਂ ਬਾਹਰ ਵਾਲਾ ਕੂੜਾ ਪਾ ਲਵਾਂ, ਫਿਰ ਲੈ ਕੇ ਆਉਂਦੀ ਹਾਂ।
ਲਿਆਓ ਲਿਫਾਫਾ ਲਿਆਓ।
ਮੈਂ ਉਧਰਲੇ ਕਮਰੇ 'ਚੋਂ ਕੂੜਾ ਕੱਢਿਆ, ਇੱਥੇ ਅਜੇ ਆ ਆ ਇੰਨਾ ਮੈਂ ਕੱਢਿਆ, ਅੱਧਾ ਛਿੱਪੀ ਨੇ ਪਾਇਆ ਤੇ ਮੈਂ ਇਹ ਲਿਫਾਫੇ 'ਚ ਪਾਉਣੀ ਆ। ਹੈ ਇਬਾਦਤ, ਹੁਣ ਤੁਹਾਨੂੰ ਵਾਈਪਰ ਦੇ ਗਿਆ। ਕੋਈ ਚੀਜ਼ ਛੱਡ ਦਿਆ ਕਰ ਮੰਮਾ ਵਾਸਤੇ। ਇਹਨੇ ਵਾਈਪਰ ਵੀ ਲਾਉਣਾ, ਝਾੜੂ ਵੀ ਲਾਉਣਾ, ਮੇਰੇ ਨਾਲ ਇਹਨੇ ਜਾਲੇ ਵੀ ਲਾਉਣੇ ਆ ਤੇ ਨਾਲ ਜਦੋਂ ਮੈਂ ਮ, ਪੱਖੇ ਸਾਫ਼ ਕਰਨੇ ਉਹਦੇ ਪੌੜੀ ਤੇ ਵੀ ਚੜਨਾ। ਸਾਰੇ ਕੰਮ ਕਰਦੀ ਹੈ ਮੇਰੀ ਧੀ, ਇਹ ਮੇਰੀ ਸੋਹਣੀ ਜੀ ਧੀ। ਹੁਣੇ ਕੰਮ ਕਰਨ ਲੱਗੇ ਸਾਰੇ। ਹਾਏ ਮਿੱਠੂ ਜੀ।
ਆ ਬਾਰੀ ਦੇ ਵਿੱਚੋਂ ਲਟਕ ਕੇ ਉੱਚਲੀਆਂ ਮੰਜ਼ਲਾਂ ਤੋਂ ਕਿਰਨ ਇੱਧਰ ਸਾਫ਼ ਕਰਨ ਡੇ ਨੇ। ਜੇ ਸਲਿੱਪ ਨਾ ਕਰ ਜੀ ਭਾਈ।
ਹਾਂ,
ਹੋ ਗਈ ਸਫਾਈ ਸ਼ੀਸ਼ਿਆਂ ਦੀ?
ਢਿੱਲਾ ਕੱਪੜਾ ਮਾਰਦਾ, ਸੁੱਕਾ ਮਾਰਿਆ ਸੀ ਨਾ ਜੇ।
ਹੈਂ? ਹਲੇ ਸੁੱਕਾ ਮਾਰਿਆ, ਹੁਣ ਗਿੱਲਾ ਕੱਪੜਾ ਮਾਰਨਾ। ਬੱਲੇ ਨਹੀਂ ਕੁੜੀਏ। ਲੋ ਜੀ ਦੋਸਤੋ, ਤੁਸੀਂ ਵੀ ਕਰ ਰਹੇ ਹੋ ਸਫਾਈ ਘਰਾਂ ਦੀ, ਕਮੈਂਟ ਕਰਕੇ ਦੱਸਿਓ।
ਸਾਰੇ ਕਰ ਰਹੇ ਹੋਣਗੇ।
ਸਹੀ ਗੱਲ ਹੈ, ਪਹਿਲਾਂ ਹੀ ਕਰ ਲਈ ਕਿਉਂਕਿ ਅਸੀਂ ਤਾਂ ਅਕਤੂਬਰ 'ਚ ਬਿਜੀ ਹੋ ਜਾਣਾ, ਸਾਡੇ ਕੋਲ ਟਾਈਮ ਨਹੀਂ ਹੋਣਾ ਸਫਾਈਆਂ ਦਾ।
ਦੋ ਕਮਰਿਆਂ ਦੀ ਆਪਾਂ ਅੱਜ ਸਫਾਈ ਕਰ ਲਈ, ਅੱਜ ਬਸ ਇੰਨਾ ਹੀ ਕਰਾਂਗੇ ਕਿਉਂਕਿ ਹੁਣ ਥੱਕ ਗਏ ਆ ਬਹੁਤ ਜ਼ਿਆਦਾ, ਕਿਉਂਕਿ ਇਬਾਦਤ ਨੂੰ ਵੀ ਸਾਂਭਣਾ ਹੁੰਦਾ, ਨਾਲ ਉਹਨੂੰ ਵੀ ਨਵਾ ਕੇ ਸਵਾਇਆ ਵਾ। ਤੇ ਸ਼ਿੱਪੀ ਮੇਰੇ ਵਾਸਤੇ ਖਾਣਾ ਬਣਾ ਰਹੇ ਆ ਅੱਜ, ਹਨਾ?
ਯੈਸ, ਖਾਣਾ ਨਹੀਂ, ਮੈਂ ਮੈਗੀ ਬਣਾ ਰਿਹਾ, ਆਟੇ ਵਾਲੀ ਮੈਗੀ ਬਣਾ ਰਿਹਾ ਜੀ।
ਮੈਗੀ ਬਣਾ ਰਹੇ ਆ, ਆਟਾ ਮੈਗੀ ਬਣਾ ਰਹੇ ਆ।
ਦੇਖੋ, ਆ ਦੇਖੋ, ਲਿਖਿਆ ਵੀ ਹੋਇਆ ਹੈ ਵੈਜ ਆਟਾ। ਮੈਦੇ ਵਾਲੀ ਮੈਗੀ ਨਹੀਂ ਖਾਣੀ, ਮੈਂ ਧਰ ਚੁੱਕਾ। ਵਧੀਆ ਐਨ ਤੜਕਾ ਸ਼ੜਕਾ ਲਾ ਕੇ ਤੇ ਮੈਗੀ ਬਣ ਜਾਣੀ ਹੋਣੀ ਆਪਣੀ ਥੋੜੀ ਦੇਰ ਤੱਕ, ਫਿਰ ਆਪਾਂ ਰੋਟੀ ਖਾਵਾਂਗੇ, ਮਤਲਬ ਮੈਗੀ ਖਾਵਾਂਗੇ।
ਸ਼ਕਲ ਤਾਂ ਬੜੀ ਸੋਹਣੀ ਲੱਗ ਰਹੀ ਹੈ ਦੇਖੋ ਮੈਗੀ ਦੀ। ਲਓ ਜੀ, ਬਣ ਗਈ ਮੈਗੀ। ਹੁਣ ਮੈਗੀ ਖਾਂਦੇ ਹਾਂ ਤੇ ਨਾਲ ਟੀਵੀ ਦੇਖਦੇ ਹਾਂ, ਸਾਹ ਲੈ ਲਈਏ ਕਿਉਂਕਿ ਤਿੰਨ ਤਿੰਨ ਵੱਜਣ ਵਾਲੇ ਹੋ ਗਏ ਨੇ।
ਪੌਣੇ ਤਿੰਨ, ਹਾਂ ਸਹੀ ਗੱਲ ਆ, ਥੱਕ ਗਏ ਆ।
ਹੋ ਗਏ ਵਿਹਲੇ।
ਮਤਲਬ ਸਵੇਰ ਦਾ ਹੀ ਬ੍ਰੇਕਫਾਸਟ ਕਰਕੇ ਨਾ ਅੱਜ ਤੇ ਉਸੇ ਵੇਲੇ ਲੱਗ ਗਏ ਹਾਂ ਕੰਮ ਕਰਨ ਵਾਸਤੇ, ਹਨਾ, ਥੱਕ ਗਏ ਆ।
ਸਹੀ ਗੱਲ ਹੈ, ਸਹੀ। ਹੂੰ।
ਤੇ ਅੱਜ ਨਾ ਮੈਂ ਨਾ ਇੱਕ ਗੱਲ ਵੈਸੇ ਦੱਸਣੀ ਸੀ ਤੁਹਾਨੂੰ। ਮੈਂ ਅੱਜ ਸਵੇਰੇ ਗੱਲਾਂ ਵੀ ਕਰ ਰਹੀ ਸੀ ਤੁਹਾਡੇ ਨਾਲ ਜਦੋਂ ਕੰਮ ਕਰ ਰਹੇ ਸੀ ਵੀ ਇਬਾਦਤ ਜਿਹੜੀਆਂ ਚੀਜ਼ਾਂ ਜਿੱਥੇ ਜਿੱਥੇ ਰੱਖਦੀ ਆ ਉਹ ਪਤਾ ਲੱਗ ਜਾਂਦਾ ਵੀ ਇਹਨੂੰ ਪਤਾ ਹੁੰਦਾ ਕਿੱਥੇ ਚੀਜ਼ ਕਿੱਥੇ ਰੱਖੀ ਆ ਔਰ ਕਿਹਦੇ ਨਾਲ ਕਿਹਦੇ ਨਾਲ ਚੀਜ਼ ਮੈਚ ਕਰਦੀ ਆ, ਉਹ ਵੀ ਇਹਨੂੰ ਪਤਾ ਵੀ ਉਹ ਉੱਥੇ ਰੱਖਣੀ ਆ, ਹਨਾ। ਮੈਂ ਨਾ ਤੁਹਾਨੂੰ ਦੱਸਿਆ ਨਹੀਂ, ਮੈਂ ਨਾ ਬੜੇ ਦਿਨਾਂ ਤੋਂ ਪਰੇਸ਼ਾਨ ਸੀ, ਮਤਲਬ ਮੈਂ ਨਾ ਉਹ ਗੱਲ ਲੁਕੋ ਕੇ ਰੱਖੀ ਤੁਹਾਡੇ ਤੋਂ ਦਾਨੀ ਆ।
ਕਿਹੜੀ?
ਅੰਦਰੋਂ ਅੰਦਰ ਹੀ ਮੈਂ ਨਾ ਘੁੱਟਦੀ ਰਹੀ ਸੀ, ਮੈਂ ਚੱਲ ਹੈਂ?
ਗੁੱਸਾ ਨਾ ਕਰਿਓ ਕੈਮਰੇ ਤੇ, ਅੰਦਰੋਂ ਅੰਦਰ ਹੀ।
ਅੰਦਰੋਂ ਅੰਦਰ ਹੀ ਮੈਂ ਸੋਚਦੀ ਸੀ ਕਿ ਮੈਂ ਮਤਲਬ ਮੈਂ ਸ਼ਿੱਪੀ ਨੂੰ ਦੱਸਾਂ ਕਿ ਨਾ ਦੱਸਾਂ। ਮੈਂ ਕ- ਇੱਕ ਮਨ ਸੋਚਦੀ ਸੀ ਵੀ ਚੱਲ ਦੱਸ ਦਿੰਨੀ ਆ ਵੀ ਮੇਰੀ ਕਿਹੜੀ ਗਲਤੀ ਆ, ਪਰ ਮੈਂ ਕਿਹਾ ਫਿਰ ਮੈਂ ਪਤਾ ਨਹੀਂ ਸ਼ਿੱਪੀ ਐਵੇਂ ਮੈਨੂੰ ਡਾਂਟਣ ਨਾ ਲੱਗ ਜਾਣ, ਹਨਾ। ਪਤਾ ਕੀ ਹੋਇਆ, ਜਿੱਦਾਂ ਮੈਂ ਆਹ ਰਿੰਗਸ ਨੇ ਨਾ ਮੇਰੀਆਂ, ਹਨਾ, ਇਹ ਨਾ ਜਿੱਦਾਂ ਮੰਨ ਲਓ ਮੈਂ ਇੱਕ ਰਿੰਗ ਮੈਨੂੰ ਜਿੱਦਾਂ ਕਈ ਵਾਰੀ ਮੈਂ ਕਈ ਵਾਰੀ ਨਾ ਇੰਝ ਇੰਝ ਕਰ ਰਹੀ ਹੁੰਦੀ ਤੇ ਮੈਂ ਇੰਝ ਇੰਝ ਕਈ ਵਾਰੀ ਇੰਝ, ਤੇ ਬਾਅਦ ਮੇਰੇ ਲਾਗੇ ਬੈਠੀ ਸੀ ਤੇ ਉਹ ਨਾ ਉਹਨੇ ਮੇਰੇ ਕੋਲ ਰਿੰਗ ਲੈ ਲਈ ਇੱਦਾਂ। ਮੈਂ ਚੱਲ ਮੇਰੇ ਲਾਗੇ ਬੈਠੀ ਹੈ ਨਾ, ਰਿੰਗ ਲੈ ਲਈ, ਕਾਰਟੂਨ ਵੇਖ ਰਹੀ, ਮੈਂ ਲਾਗੇ ਬੈਠੀ ਇੱਦਾਂ ਇੱਦਾਂ, ਤੇ ਇਹਨੇ ਨਾ ਉਹ ਮੇਰੀ ਰਿੰਗ ਨਾ ਮਿੰਟ 'ਚ ਗਵਾਤੀ ਮੇਰੇ ਅੱਖਾਂ ਦੇ ਸਾਹਮਣੇ। ਮਤਲਬ ਅੱਖਾਂ ਦੇ ਸਾਹਮਣੇ ਇੱਦਾਂ ਕਿ ਮੈਂ ਬੈਠੀ ਇੱਥੇ ਤੇ ਮਾੜਾ ਜਿਹਾ ਇੱਦਾਂ ਇੱਦਾਂ ਘੁੰਮ ਕੇ ਆਈ ਹੈ ਤੇ ਮੈਂ ਕਿਹਾ ਚੱਲ ਇਹਦੇ ਹੱਥ 'ਚ ਹੀ ਹੋਣੀ ਆ ਵੀ ਇੱਥੇ ਇਰਦ ਗਿਰਦ ਹਨਾ। ਜਦੋਂ ਆਈ ਹੈ ਨਹੀਂ, ਮੈਂ ਸਾਰਾ ਫੋਲਤਾ, ਆਹ ਵਾਲਾ ਏਰੀਆ ਵੀ ਸਾਰਾ ਫੋਲਤਾ, ਮਤਲਬ ਮੈਂ ਸਾਰਾ ਘਰ ਛਾਣ ਮਾਰਿਆ ਸਿੱਪੀ ਵੀ ਮੈਨੂੰ ਕਿਤੋਂ ਫਿਰ ਚੱਲ ਝਾੜੂ ਵਾਲੇ ਦੀਦੀ ਆਉਂਦੇ ਨੇ, ਮੈਂ ਕਿਹਾ ਚੱਲ ਕਿਤੇ ਨਾ ਕਿਤੇ ਝਾੜੂ 'ਚ ਲੱਭਦੀ ਆ ਵੀ ਲੱਭ ਜੂਗੀ, ਹਨਾ। ਨਹੀਂ ਲੱਭੀ ਸਿੱਪੀ, ਨਹੀਂ ਲੱਭੀ। ਮੈਂ ਨਾ ਬੜੀ ਟੈਨਸ਼ਨ ਦੇ ਵਿੱਚ, ਮੈਂ ਕਿਹਾ ਹਾਏ ਹੁਣ ਮਤਲਬ ਗਈ ਮੇਰੀ ਰਿੰਗ। ਮੈਂ ਤੁਹਾਨੂੰ ਨਹੀਂ ਦੱਸਿਆ, ਮੈਨੂੰ ਇਹ ਘੱਟੋ ਘੱਟ ਦੋ ਹਫ਼ਤੇ ਹੋ ਗਏ ਇਹ ਗੱਲ ਨੂੰ, ਦੋ ਹਫ਼ਤੇ, ਦੋ ਹਫ਼ਤਿਆਂ ਤੋਂ ਮੈਂ ਲਗਾਤਾਰ ਏਦਾਂ ਚੱਲ ਰਹੀ ਆ।
ਉਹ ਤੁਹਾਡੀ ਦੀ।
ਤੇ ਕਹਿੰਦੇ ਤੂੰ ਇੰਨੀ ਚੁੱਪ ਚੁੱਪ ਕਿਉਂ ਰਹਿੰਦੀ ਆ? ਮੈਂ ਕਿਹਾ ਹੁਣ ਕੀ ਦੱਸਾਂ। ਫੇਰ ਨਾ ਅੱਜ ਫੇਰ ਪਤਾ ਕੀ ਹੋਇਆ ਦੁਬਾਰਾ, ਜਦੋਂ ਮੈਂ ਸਵੇਰੇ ਤੁਹਾਡੇ ਨਾਲ ਗੱਲ ਨਹੀਂ ਕਰ ਰਹੀ ਸੀ ਵੀ ਬਾਅਦ ਤੋਂ ਉਹ ਚੀਜ਼ਾਂ ਉੱਥੇ ਉੱਥੇ ਵਾੜ ਆਉਂਦੀ ਹੈ, ਕਿਉਂਕਿ ਮੈਂ ਇਹਨੂੰ ਵੇਖਿਆ ਜਿਹੜੇ ਇਹ ਹੇਅਰ ਪਿੰਸ ਹੁੰਦੇ ਆ ਜਾਂ ਰਬੜ ਬੈਂਡ ਹੁੰਦੇ ਆ ਨਾ, ਉਹ ਜਿੱਥੇ ਇੱਕ ਚੀਜ਼ ਵਾੜੀ ਹੁੰਦੀ ਉੱਥੇ ਦੁਬਾਰਾ ਵਾੜਨ ਜਾਂਦੀ ਆ। ਮੈਂ ਆਪਣੇ ਅੱਖਾਂ ਨਾਲ ਵੇਖੀ, ਮੇਰੇ ਦਿਮਾਗ 'ਚ ਉਹ ਚੀਜ਼ ਆਈ, ਮੈਂ ਕਿਹਾ ਚੱਲ ਮੈਂ ਇਹਨੂੰ ਕਿਉਂ ਨਾ ਮੈਂ ਦੂਜੀ ਰਿੰਗ ਵੇਖ ਦਿਖਾਨੀ ਆ ਭਲਾ, ਵੀ ਵੇਖਦੀ ਭਲਾ ਕੀ ਕਰਦੀ ਆ। ਮੈਂ ਫੇਰ ਦੂਜੀ ਰਿੰਗ ਨਾਲ ਇੱਦਾਂ ਇੱਦਾਂ ਪੰਗੇ ਲੈ ਰਹੀ ਸੀ। ਮੈਂ ਕਿਹਾ ਵੇਖ ਬਾਅਦ ਤੇ ਇੱਦਾਂ ਇੱਦਾਂ, ਮੈਂ ਕਿਹਾ ਤੇਰੀ ਉਂਗਲੀ, ਮੈਂ ਉਹਦੀ ਉਂਗਲੀ 'ਚ ਪਾ ਲਈ। ਇਹਨੇ ਪਤਾ ਕੀ ਕੀਤਾ, ਮਿੰਟ 'ਚ ਰਿੰਗ ਚੱਕੀ ਮਤਲਬ ਮੇਰੇ ਕੋਲੋਂ, ਫੇਰ ਉੱਥੇ ਵਾ ਕੇ ਵਾੜੀ ਜਿੱਥੇ ਇਹਨੇ ਪਹਿਲੀ ਰਿੰਗ ਵਾੜੀ। ਪਤਾ ਕਿੱਥੇ ਵਾੜੀ ਤੁਹਾਨੂੰ ਮੈਂ ਦੱਸਦੀ, ਜਿਹੜਾ ਬੰਦਾ ਸੋਚ ਵੀ ਨਹੀਂ ਸਕਦਾ।
ਹੂੰ।
ਆਹ ਨਹੀਂ ਜਦੋਂ ਸੋਫੇ ਦੀ ਆਹ ਜਿਹੜੀ ਚੀਜ਼ ਆ ਏਦਾਂ ਏਦਾਂ ਇਹਨੇ ਇੱਥੇ ਅੰਦਰ ਇੰਜ ਕਰਕੇ ਨਾ ਇਹਦੇ ਅੰਦਰ ਇੰਜ ਵਾੜੀਆਂ ਰਿੰਗਾਂ, ਹਾਏ ਇੱਥੇ ਵਾੜੀ ਤੇ ਆ ਦੂਜੀ ਵੀ ਜਦੋਂ ਇੱਥੇ ਵਾੜਨ ਵਾਸਤੇ ਆਈ ਨਾ, ਇੱਥੇ ਵਾੜ ਕੇ ਤੇ ਭੱਜ ਆਈ ਉਸੇ ਵੇਲੇ।
ਵਾਹਿਗੁਰੂ। ਹੂੰ
ਮਤਲਬ ਮੇਰੇ ਕੋਲ ਰਿੰਗ ਜਦੋਂ ਲਈ, ਮੈਂ ਫਿਰ ਖੇਡ ਰਹੀ ਨਾ, ਫੜੀ ਆਈ, ਕੋਈ ਕੁਛ ਨਹੀਂ ਰਿਐਕਟ ਨਹੀਂ ਕੀਤਾ, ਬਸ ਇਹਦੇ ਚ ਇੱਥੇ ਵਾੜੀ ਵੀ ਉਹਦੇ ਨਾਲ ਦੀ ਉੱਥੇ ਹੈਗੀ ਆ, ਉੱਥੇ ਵਾੜ ਕੇ ਚੱਲ ਖੇਡਣ ਲੱਗੀ ਆਪਣਾ।
ਹੂੰ ਹੂੰ। ਅੱਛਾ, ਇੱਧਰ ਵਾੜਤੀ, ਤੈਨੂੰ ਦਿਖੀ ਨਹੀਂ ਤੁਹਾਨੂੰ ਇੱਥੋਂ?
ਹਾਂ ਉਹ ਸ਼ਿੱਪੀ, ਇੱਥੇ ਬੰਦਾ ਕੌਣ ਸੋਚ ਸਕਦਾ ਵੀ ਇੱਥੇ ਵੀ ਕੋਈ ਚੀਜ਼ ਵਾੜ ਸਕਦਾ ਯਾਰ। ਉਹ ਕਿੱਥੇ ਕਿੱਥੇ ਕੋਲ ਕਿਹੜੇ ਕਿਹੜੇ ਥਾਂ ਵਾ, ਕਿੱਥੇ ਕਿੱਥੇ ਵਾੜਦੇ ਯਾਰ, ਕੁਛ ਪਤਾ ਨਹੀਂ ਹੈ। ਇਹਦੇ ਅੰਦਰ ਇੰਜ ਇੰਜ ਅੰਦਰ ਅੰਦਰ ਵਾੜ ਕੇ ਚਲ ਗਈ। ਹਾਏ ਮੈਂ ਕਿਹਾ ਹਾਏ ਇਹ ਤਾਂ ਮੇਰੀ ਸੋਚ ਤੋਂ ਵੀ ਪਰੇ ਆ, ਮੈਂ ਕੀ ਮਤਲਬ ਮੇਰੇ ਸਾਹ 'ਚ ਸਾਹ ਆਇਆ ਉਸ ਟਾਈਮ ਤੇ ਜਦੋਂ ਇਹਨੇ ਆਹ ਕੰਮ ਕੀਤਾ।
ਵਾਹਿਗੁਰੂ।
ਹਾਏ, ਮਤਲਬ ਬੱਚੇ ਦੀ ਯਾਦਾਸ਼ਤ ਕਿਵੇਂ ਦੀ ਹੁੰਦੀ ਹੈ ਨਾ, ਹਨਾ?
ਦੋ- ਕਦੋਂ ਦੋ ਹਫ਼ਤੇ ਪਹਿਲਾਂ ਦੀ ਗੱਲ ਹੈ?
ਦੋ ਹਫ਼ਤੇ ਪਹਿਲਾਂ ਦੀ ਗੱਲ ਕੀਤੀ।
ਵਾਹਿਗੁਰੂ।
ਮੈਂ ਸ਼ੌਕਡ, ਮੈਂ ਮਤਲਬ ਆ ਜਿਹੜੇ ਏਦਾਂ ਆ ਹੁੰਦੇ, ਮੈਂ ਇਹਨਾਂ ਬਾਰੇ ਸੋਚ ਵੀ ਨਹੀਂ ਸਕਦੀ ਵੀ ਇਹਦੇ 'ਚ ਕੋਈ ਚੀਜ਼ ਵਾੜ ਸਕਦੀ ਹੈ ਉਹ।
ਨਹੀਂ, ਇਹ ਤਾਂ ਮੈਨੂੰ ਪਤਾ ਵੀ ਇਹ ਜਿਵੇਂ ਬੈੱਡ ਤੇ ਗੱਦਿਆਂ ਥੱਲੇ ਵਾੜ ਦਿੰਦੀ ਸਮਾਨ, ਦੇਖ ਲੈਂਦਾ ਵੀ ਇਹ ਚੀਜ਼ ਤਾਂ ਯਾਰ ਮੈਨੂੰ।
ਸਾਰਾ ਘਰ ਫੋਲ ਛੱਡਿਆ। ਹਾਂ, ਗੱਦਾ ਚੱਕ ਕੇ ਉਹਦੇ 'ਚ ਥੱਲੇ ਵਾੜ ਦਿੰਦੀ ਆ। ਫਿਰ ਕਦੀ ਆਹ ਡਰੋਰ, ਮੈਂ ਆਹ ਡਰੋਰ ਵੀ ਸਾਰੇ ਚੈੱਕ
ਹੁਣ ਮੈਂ ਹੁਣ ਮੈਂ ਇਸ ਗੱਲ ਦਾ ਇਹ ਇਬਾਦਤ ਦੇ ਉੱਪਰ ਪ੍ਰਾਊਡ ਫੀਲ ਕਰਾਂ ਕਿ ਤੁਹਾਡੇ ਉੱਪਰ ਗੁੱਸਾ ਕਰਾਂ, ਮੈਨੂੰ ਤਾਂ ਸਮਝ ਨਹੀਂ ਆ ਰਹੀ।
ਗੁੱਸ ਪ੍ਰਾਊਡ।
ਇਬਾਦਤ ਤੇ ਤਾਂ ਪ੍ਰਾਊਡ ਫੀਲ ਤਾਂ ਹੋ ਰਿਹਾ ਕਿ ਉਹਨੇ ਜੇ ਇੱਕ ਚੀਜ਼ ਜਿੱਥੇ ਰੱਖੀ, ਉਹਦੇ ਨਾਲ ਦੀ ਚੀਜ਼ ਉਹਨੇ ਉੱਥੇ ਹੀ ਦੁਬਾਰਾ ਰੱਖੀ।
ਹਾਂ
ਮਤਲਬ ਉਹਦੀ ਸ਼ਾਰਪ ਮਾਈਂਡ ਹੈਗਾ, ਉਹਦੀ ਯਾਦਦਾਸ਼ਤ ਤੇਜ਼ ਆ ਉਹਦੀ। ਤੇ ਔਰ ਤੁਹਾਡੇ ਤੇ ਹੈ ਵੀ ਤੁਸੀਂ ਨਹੀਂ, ਇੱਕ ਮਿੰਟ, ਮੈਨੂੰ ਐ ਕਿ ਤੁਹਾਡੇ ਤੇ ਹੈ ਕਿ ਜੇ ਤੁਸੀਂ ਕੋਈ ਬੱਚੇ ਨੂੰ ਇੰਪੋਰਟੈਂਟ ਕੰਮ ਦੀ ਚੀਜ਼ ਦਿੰਦੇ ਹੋ, ਉਦੋਂ ਮੈਨੂੰ ਤੁਹਾਡੀ ਆਦਤ ਪਤਾ ਵੀ ਤੁਸੀਂ ਚੀਜ਼ ਭੁੱਲ ਜਾਂਦੇ ਹੋ।
ਯਾਰ, ਇਹ ਰਹਿੰਦੀ ਉਹ ਵੀ ਮੇਰੀ ਮੰਮੀ ਨੇ ਖੁਦ ਥੱਲੇ ਰੱਖੀ ਸੀ। ਹੂੰ।
ਤੁਸੀਂ ਫੋਨ ਭੁੱਲ ਆਏ ਸੀ ਉਸ ਦਿਨ ਕੱਪੜਿਆਂ ਵਾਲੀ ਦੁਕਾਨ ਤੇ, ਯਾਦ ਹੈ?
ਹਾਂ।
ਦੂ- ਕਿੰਨੇ ਵਾਰੀ ਭੁੱਲਿਆ ਵੀ ਫੋਨ ਭੁੱਲ ਆਉਂਦੇ ਨੇ, ਅਸੀਂ ਵਾਪਸ ਜਾਂਦੇ ਹਾਂ ਫੋਨ ਲੈਣ ਵਾਸਤੇ, ਤੇ ਇਹ ਚੀਜ਼ ਬੱਚੇ ਨੂੰ ਦੇ ਕੇ ਤੁਸੀਂ ਭੁੱਲ ਗਏ ਹੋ।
ਮੈਨੂੰ ਇਹੀ, ਮੈਂ ਤਾਂ ਇੱਥੇ ਇਹਦੇ ਨਾਲ ਹੀ ਬੈਠੀ ਹੁੰਨੀ, ਇੱਥੇ ਥੱਲੇ ਖੇਡਦੀ ਹੁੰਦੀ, ਖਿਡੌਣੇ ਹੁੰਦੇ ਵੀ ਮੇਰੇ ਅੱਖਾਂ ਦੇ ਸਾਹਮਣੇ ਹੀ ਆ। ਆਪਾਂ ਪਤਾ ਨਹੀਂ ਆਪਸ ਚ ਕੋਈ ਡਿਸਕਸ ਕਰ ਰਹੇ ਕੁਛ ਵੀ, ਅੱਖਾਂ ਦੇ ਸਾਹਮਣੇ ਨੇ ਕਿੱਥੇ ਜਾਣਾ, ਵੀ ਉਂਗਲੀ ਤੇ ਪਾਈ ਏਦਾਂ ਘੁੰਮਦੀ ਹੈ ਮੇਰੇ ਲਾਗੇ ਹਨਾ, ਉਹ ਮਿੰਟ 'ਚ ਉੱਥੇ ਵਾੜ ਕੇ ਆ ਗਈ ਤੇ ਮੈਂ ਫਿਰ ਸਾਰਾ ਫੋਲਿਆ ਮੈਂ।
ਤੇ ਇਹਨੂੰ ਪੁੱਛ- ਉਹਨੂੰ ਪੁੱਛਣ ਦੇ ਇਹਨੇ ਦੱਸਣਾ ਵੀ ਨਹੀਂ।
ਉਹਨੂੰ ਕੀ ਪਤਾ ਵਿਚਾਰੇ ਨੂੰ। ਮੈਂ ਆਹ ਸਾਰੇ ਡਰੋਰ ਵੀ ਫੋਲੇ ਕਿਉਂਕਿ ਇਹ ਡਰੋਰਾਂ ਵਿੱਚ ਵੀ ਸਮਾਨ ਵਾੜਦੀ ਹੈ ਨਾ ਇਹਦਾ।
ਹਾਂ, ਇਹਨਾਂ 'ਚ ਡਰੋਜ਼ ਵਿੱਚ ਵੀ ਵਾੜ ਦਿੰਦੀ ਹੈ ਸਮਾਨ,
ਬਹੁਤ ਸਮਾਨ ਵਾੜਦੀ ਹੈ ਕੋਈ ਕਿਤੇ। ਹੁਣ ਜਿੱਦਾਂ ਮੰਨ ਲਓ ਆਹ ਸਮਾਨ ਆ ਨਾ, ਆ ਖੇਡ ਰਹੀ ਨਾ, ਉਹਨੇ ਇੱਕ ਇੱਕ ਸਮਾਨ ਚੱਕਣਾ ਵਾ, ਅੰਦਰ ਜਾਣਾ ਵਾ, ਅੰਦਰ ਕਿਤੇ ਵਾੜ ਕੇ ਆਉਣਾ, ਫਿਰ ਉਹਨੇ ਦੂਜਾ ਸਮਾਨ ਚੱਕਣਾ, ਦੂਜੇ ਕਿਤੇ ਹੋਰ ਥਾਂ ਤੇ ਵਾੜ, ਅਲੱਗ-ਅਲੱਗ ਥਾਵਾਂ ਤੇ ਲੁਕੋਉਂਦੀ, ਕਿ ਡਰੋਰ 'ਚ ਵਾੜ ਆਉਂਦੀ ਆ।
ਅਲੱਗ-ਅਲੱਗ ਥਾਵਾਂ ਤੇ ਲੁਕੋ ਦੇਣਾ। ਤੇ ਸੋਚਣ ਵਾਲੀ ਗੱਲ ਹੈ, ਇੱਥੇ ਲੁਕੋਈ ਹੋਈ ਰਿੰਗ ਇਹਦੇ ਅੰਦਰ। ਆਹ ਦੇਖੋ ਕਿੰਨੀ ਜਗ੍ਹਾ ਇਹਦੇ ਅੰਦਰ, ਕਿੱਥੇ ਦਿਮਾਗ ਲਾਇਆ ਕੁੜੀ ਨੇ ਯਾਰ।
ਚੱਲ ਜੋ ਵੀ ਆ, ਹੁਣ ਦੋ ਹਫ਼ਤਿਆਂ ਬਾਅਦ ਮੇਰਾ ਸੁੱਖ ਦਾ ਸਾਹ ਆਇਆ ਥੋੜਾ ਜਿਹਾ। ਫਿਰ ਮੈਂ ਦੋ ਹੈ ਨਹੀਂ ਦੱਸਣਾ ਹੀ ਮੈਂ ਨਹੀਂ ਇਹ ਨਹੀਂ ਕਹਿੰਦੀ ਨਹੀਂ ਦੱਸਣਾ, ਮੈਂ ਚਲ ਕਿਤੇ ਨਾ ਕਿਤੇ ਲੱਭ ਹੀ ਜਾਊਗੀ।
ਅੱਛਾ, ਜੇ ਨਾ ਲੱਭਦੀ ਫਿਰ ਤੁਸੀਂ ਮੈਨੂੰ ਦੱਸਣਾ ਨਹੀਂ ਸੀ?
ਰੋਜ਼ ਮੈਂ ਕੋਸ਼ਿਸ਼ ਕਰ ਰਹੀ, ਕਿਤੇ ਨਾ ਕਿਤੇ ਟਰਾਈ ਕਰਦੀ ਵੀ ਲੱਭ ਜਾਂਦੀ ਕਿਤੇ। ਛੋਟੀ ਜਿਹੀ ਚੀਜ਼ ਆ ਹਨਾ, ਵੀ ਬੰਦੇ ਨੂੰ ਛੇਤੀ ਲੱਭਦੀ ਵੀ ਨਹੀਂ ਹੈ, ਕਿਉਂਕਿ ਇੱਕ ਘਰ ਦੇ ਵਿੱਚ ਜਿੱਦਾਂ ਹੁਣ ਅੱਜ ਡਰੋਰ ਸਾਫ਼ ਕਰ ਰਹੇ, ਕਿੰਨਾ ਆਪਾਂ ਕਬਾੜ ਕੱਢਿਆ, ਹੁਣ ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਕਿੱਦਾਂ ਵੜ।
ਹੂੰ, ਉਹਦੇ ਚੋਂ ਬੜਾ ਸਮਾਨ ਨਿਕਲਿਆ ਹੈ।
ਹਾਂ ਹਾਂ।
ਮੇਰੀ ਐਪਲ ਦੀ ਐਪਲ ਦੇ ਆਈਫੋਨ ਦੀ ਓਰੀਜਨਲ ਕੇਬਲ ਲੱਭੀ ਉਹਦੇ ਚੋਂ, ਬਿਲਕੁਲ ਨਿਊ, ਬ੍ਰਾਂਡ ਨਿਊ।
ਓਰੀਜਨਲ।
ਹਾਂ,
ਅੱਛਾ, ਉਹੀ ਹੈ ਨਾ, ਮਤਲਬ ਕਈ ਚੀਜ਼ਾਂ।
ਉਹ ਤੁਹਾਡੇ ਫੋਨ ਦੀ ਇੱਕ ਹੈ ਨਹੀਂ ਸੀ, ਪਤਾ ਨਹੀਂ ਇਹਦੀ ਨਹੀਂ ਸੀ ਆਪਣੇ ਕੋਲ ਹੈਗੀ, ਇੱਕ ਫੋਨ ਦੀ ਆਪਾਂ ਰੱਖੀ ਹੋਈ ਸੀ ਵੀ ਚਲੋ ਬਾਅਦ ਚ ਯੂਜ਼ ਕਰਾਂਗੇ। ਹਾਂ, ਇੱਕ ਕੇਬਲ ਲੱਭੀ ਹੈ।
ਅੱਛਾ, ਮੈਨੂੰ ਨੀ ਫਿਰ ਪਤਾ। ਤੇ ਫਿਰ ਉਹੀ ਹੈ ਨਾ, ਇਹ ਚੀਜ਼ਾਂ ਇੱਕ ਤੇ ਲੱਭਦੀਆਂ ਨੇ, ਜਿੱਦਾਂ ਹੁਣ ਇੱਕ ਐਕਸਟੈਂਸ਼ਨ ਵਾਇਰ ਤੁਹਾਨੂੰ ਲੱਭੀ ਆ ਉਧਰ, ਐਕਸਟੈਂਸ਼ਨ ਵਾਇਰ ਆਪਾਂ ਹਨਾ, ਮਤਲਬ ਬੜੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਇਦਾਂ ਹੋ ਜਾਂਦੀਆਂ ਵੀ ਬਾਹਰ।
ਹਾਂ, ਐਕਸਟੈਂਸ਼ਨ ਵਾਇਰ ਲੱਭ ਗਈ ਇੱਕ। ਕਮਾਲ ਦੀ। ਸਫਾਈਆਂ ਦੇ ਮਤਲਬ ਸਫਾਈ ਕਰਨ ਦੇ ਫਾਇਦੇ ਹੋ ਗਏ।
ਫਾਇਦੇ ਹੋ ਗਏ ਆ, ਸਹੀ ਗੱਲ ਆ, ਸਾਹ ਆ ਗਿਆ ਥੋੜਾ ਜਿਹਾ।
ਹਾਂ, ਬ- ਹੋਰ ਵੀ ਚੀਜ਼ਾਂ ਲੈ ਲੱਭਣਗੀਆਂ।
ਸਹੀ ਗੱਲ ਆ।
ਮੇਰਾ ਗਿੰਬਲ ਹੈਗਾ ਨਾ, ਗਿੰਬਲ ਦੇ ਥੱਲੇ ਵਾਲਾ ਇੱਕ ਟਰਾਈਪੋਡ ਸਟੈਂਡ ਹੈਗਾ, ਉਹ ਵੀ ਨਹੀਂ ਲੱਭ ਰਿਹਾ, ਉਹ ਵੀ ਲੱਭ ਜੂਗਾ ਮੈਨੂੰ ਲੱਗਦਾ। ਚਲੋ ਸਫਾਈਆਂ ਕਰਿਆ ਕਰੋ। ਤੁਹਾਡਾ ਕੁਝ ਲੱਭਿਆ ਸਫਾਈਆਂ ਦੇ ਵਿੱਚ ਤੁਸੀਂ ਦੱਸਿਓ ਦੋਸਤੋ ਵੀ ਤੁਹਾਡਾ ਕੀ ਕੁਝ ਲੱਭਿਆ।
ਹਾਂ, ਤੇ ਨਾਲੇ ਬੱਚਿਆਂ ਵਾਲੇ ਘਰ ਦੇ ਵਿੱਚ ਤੁਹਾਨੂੰ ਪਤਾ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਰਹਿੰਦੀਆਂ ਨੇ।
ਹੁਣ ਮੈਂ ਕਿਰਨ, ਹਾਂ, ਨਹੀਂ ਕੋਈ ਗੱਲ ਨਹੀਂ, ਲੱਭ ਗਈ।
ਹਮ।
ਚਲੋ ਜੇ ਨਾ ਵੀ ਲੱਭਦੀ ਫਿਰ ਮੈਂ ਕਿ ਹੁਣ ਕੀ ਕਹਿ ਸਕਦਾ ਸੀ ਤੁਹਾਨੂੰ, ਹਨਾ। ਚਲੋ ਤੁਸੀਂ ਜਾਓ ਮੈਗੀ ਪਾ ਲਿਓ, ਮੇਰਾ ਕੰਮ ਹੋ ਗਿਆ ਬਣਾਉਣ ਦਾ, ਹੁਣ ਤੁਸੀਂ ਪਾ ਲਿਓ, ਫਿਰ ਖਾਈਏ ਤੇ ਟੀਵੀ ਦੇਖੀਏ ਅੱਜ ਥੋੜ੍ਹਾ ਜਿਹਾ।
ਹਾਂ, ਸਹੀ ਗੱਲ ਆ। ਹਮ।